ਧੰਨ ਕਬੀਰ। ਮੈਂ ਕਮਲ ਭਗਤ। ਅੱਜ ਛੇ ਸੌ ਸਤਾਈਵੇਂ ਉਤਸਵ ਦੇ ਸਾਡੇ ਗੁਰੂ ਜੀ ਜੈ ਭਗਤ ਕਬੀਰ ਜੀ ਦੀ ਅੱਜ ਸ਼ੋਭਾ ਯਾਤਰਾ ਬੜੇ ਧੂਮ-ਧਾਮ ਨਾਲ ਨਗਰ ਕੀਰਤਨ ਨਿਕਲਿਆ ਵਾ, ਜਿਹੜਾ ਕਿ ਰਾਮਨਗਰ ਤੋਂ ਸ਼ੁਰੂ ਹੁੰਦੇ ਹੋਏ ਗਾਂਧੀ ਕੈਂਪ ਦੇ ਵਿੱਚ ਰਵਾਨਾ ਹੋ ਕੇ ਫਿਰ ਵਾਪਸ ਜਿਹੜਾ ਇਹ ਰਾਮਨਗਰ ਦੇ ਵਿੱਚ ਆਏਗਾ। ਇਹਦੇ ਕਰਕੇ ਸਾਰੀਆਂ ਸੰਗਤਾਂ ਅੱਜ ਰੂਪ ਦੇ ਰੂਪ ਹੋ ਰਹੀਆਂ। ਮੈਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਸਾਡੇ ਸੋਨੀ ਭਾਜੀ, ਸਾਡੇ ਸਪੈਸ਼ਲ ਗੈਸਟ ਜਿਹੜੇ ਇੱਥੇ ਆਏ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜੈ ਕਬੀਰ, ਧੰਨ ਕਬੀਰ।
ਅੱਜ ਜਲੰਧਰ ਦੇ ਵਿੱਚ ਜੋ ਭਗਵਾਨ ਕਬੀਰ ਜੀ ਦੀ, ਜਿਹਨੂੰ ਭਗਤ ਸ਼੍ਰੋਮਣੀ ਕਿਹਾ ਜਾਂਦਾ ਹੈ, ਉਹਨਾਂ ਦੀ ਇੱਕ ਭਵਯ ਸ਼ੋਭਾ ਯਾਤਰਾ ਦਾ ਜੋ ਆਯੋਜਨ ਆਯੋਜਕਾਂ ਵੱਲੋਂ ਕੀਤਾ ਜਾ ਰਿਹਾ ਹੈ, ਬਹੁਤ ਅੱਛਾ ਹੈ। ਦੇਖਣ ਵਿੱਚ ਹੀ ਲੱਗ ਰਿਹਾ ਹੈ ਕਿ ਬਹੁਤ ਹੀ ਇਹਨਾਂ ਨੇ ਮਿਹਨਤ ਕੀਤੀ ਹੈ ਆਪਣੇ ਈਸ਼ਟ ਨੂੰ ਨਮਨ ਕਰਨ ਵਾਸਤੇ। ਔਰ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ, ਕਿਉਂਕਿ ਇਹੀ ਇੱਕ ਉਪਕ੍ਰਮ ਹੁੰਦੇ ਨੇ ਜਿਨ੍ਹਾਂ ਵਿੱਚ ਸਾਰਾ ਸਮਾਜ ਇਕੱਠਾ ਹੁੰਦਾ ਹੈ। ਇਹਦੇ ਵਿੱਚ ਨਾ ਕੋਈ ਜਾਤੀ ਵਿਸ਼ੇਸ਼ ਦੀ ਗੱਲ ਹੁੰਦੀ ਹੈ, ਨਾ ਕੋਈ ਧਰਮ ਵਿਸ਼ੇਸ਼ ਦੀ ਗੱਲ ਹੁੰਦੀ ਹੈ, ਸਾਮੂਹਿਕ ਤੌਰ ਦੇ ਉੱਪਰ ਸਾਰੇ ਆਪਣਾ ਯੋਗਦਾਨ ਦਿੰਦੇ ਨੇ। ਤੇ ਮੈਂ ਬਸ ਤੁਹਾਡੇ ਮਾਧਿਅਮ ਦੇ ਨਾਲ ਇੰਨਾ ਹੀ ਜ਼ਰੂਰ ਕਹਿਣਾ ਚਾਹੁੰਦਾ ਕਿ ਆਪਣਾ ਪਿਆਰ ਬਣਾ ਕੇ ਰੱਖੋ। ਸਾਡੇ ਪੰਜਾਬ ਨੂੰ ਅੱਜ ਇਸ ਚੀਜ਼ ਦੀ ਲੋੜ ਹੈ। ਅੱਜ ਵਿਦੇਸ਼ੀ ਤਾਕਤਾਂ ਦੇ ਕਹਿਣੇ ਵਿੱਚ ਆ ਕੇ ਆਪਣੇ ਸਮਾਜ ਦਾ ਜਿਹੜਾ ਮਾਹੌਲ ਖਰਾਬ ਨਾ ਕਰੋ। ਮਿਲ ਜੁਲ ਕੇ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਬਣਾ ਕੇ ਰੱਖੋ, ਤਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਵੀ ਹੁੰਦੇ ਰਹਿਣ ਔਰ ਖੁਸ਼ੀਆਂ ਨਾਲ ਹੁੰਦੇ ਰਹਿਣ, ਹਮੇਸ਼ਾ ਹਰ ਜਗ੍ਹਾ ਤੇ ਖੁਸ਼ੀਆਂ ਦਿਖਣ, ਕਿਉਂਕਿ ਸਾਡੇ ਪੰਜਾਬ ਨੂੰ ਤੇ ਇਸ ਟਾਈਮ ਕਿਸੇ ਦੀ ਨਜ਼ਰ ਲੱਗੀ ਨਹੀਂ। ਚਾਹੇ ਕੋਈ ਵੀ ਅ, ਅਦਾਰਾ ਲੈ ਕੇ ਚੱਲੀਏ ਅਸੀਂ, ਉਹ ਪ੍ਰੋਪਰ ਕੰਮ ਨਹੀਂ ਕਰ ਪਾ ਰਿਹਾ। ਲੇਕਿਨ ਮੈਂ ਕਹਾਂਗਾ ਕਿ ਸਾਡੇ ਜਿਹੜੇ ਅ, ਸਰਕਾਰ ਹੈ ਇਸ ਟਾਈਮ, ਸਾਡੇ ਭਗਵੰਤ ਮਾਨ ਜੀ, ਬਹੁਤ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਬੜੇ ਉਪਰਾਲੇ ਕੀਤੇ ਨੇ। ਅਸੀਂ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਉਹਨਾਂ ਦਾ ਸਹਿਯੋਗ ਕਰਨ, ਖਾਸ ਕਰਕੇ ਨਸ਼ੇ ਦੇ ਜੋ ਵਿਰੁੱਧ ਉਹਨਾਂ ਨੇ ਯੁੱਧ ਸ਼ੁਰੂ ਕੀਤਾ ਹੈ, ਔਰ ਜੋ ਸਾਰੇ ਮਿਲ ਜੁਲ ਕੇ ਇਸ ਤਰ੍ਹਾਂ ਹੀ ਸਹਿਯੋਗ ਕਰਨ ਔਰ ਤਾਂ ਕਿ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਹੋਵੇ। ਧੰਨਵਾਦ।
ਗਾਂਧੀ ਕੈਂਪ ਰਾਮ ਰਾਮਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦਾ ਛੇ ਸੌ ਸਤਾਈਵਾਂ ਪ੍ਰਕਾਸ਼ ਦਿਹਾੜਾ, ਉਹਦੇ ਸੰਬੰਧ ਦੇ ਵਿੱਚ ਇੱਥੋਂ ਦੇ ਜੋ ਨੌਜਵਾਨਾਂ ਦੀ ਟੀਮ ਹੈਗੀ ਹੈ, ਬੜੇ ਵੱਡੇ ਪੱਧਰ ਤੇ ਇਸ ਯਾਤਰਾ ਦਾ ਆਯੋਜਨ ਕਰਦੇ ਆ। ਮੈਂ ਸਾਰੀ ਨੌਜਵਾਨ ਕਮੇਟੀ ਨੂੰ ਮਾਤਾਵਾਂ ਨੂੰ, ਭੈਣਾਂ ਨੂੰ, ਮੁਹੱਲਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਹੀ ਵਧਾਈ ਦਿੰਦਾ ਮੈਂ ਔਰ ਮਹਾਰਾਜ ਅੱਗੇ ਅਰਦਾਸ ਕਰੂੰਗਾ ਕਿ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਤੇ ਮੰਗਲ ਹੋਵੇ ਔਰ ਸਾਡਾ ਸਮਾਜਿਕ ਭਾਈਚਾਰਾ ਇਸੇ ਤਰੀਕੇ ਨਾਲ ਮਜ਼ਬੂਤ ਰਹੇ ਔਰ ਜੋ ਸਾਨੂੰ ਸਿੱਖਿਆ ਕਬੀਰ ਜੀ ਮਹਾਰਾਜ ਨੇ ਦਿੱਤੀ ਆ, ਅਸੀਂ ਉਹਦੇ ਉੱਪਰ ਚੱਲ ਕੇ ਧਰਮ ਔਰ ਸਮਾਜ ਦੀ ਸੇਵਾ ਕਰੀਏ। ਜੋ ਸਾਡੇ ਗੁਰੂਆਂ ਦਾ ਸੰਦੇਸ਼ ਹੈ ਕਿ ਮਾਨਸ ਕੀ ਜਾਤ ਸਭੇ ਕੀ ਪਹਿਚਾਨ ਹੋ। ਅਸੀਂ ਸਾਰੇ ਭਰਾ ਮੈਂ, ਸਾਰੇ ਅਸੀਂ ਸਾਥੀ ਹਾਂ। ਅਸੀਂ ਸਾਰੇ ਜਾਤ ਪਾਤ ਮਜ਼ਹਬ ਨੂੰ ਪਰੇ ਕਰਕੇ ਅਸੀਂ ਪ੍ਰਭੂ ਦਾ ਗੁਣਗਾਨ ਕਰ ਰਹੇ ਹਾਂ। ਔਰ ਗਿਆਰਾਂ ਤਰੀਕ ਨੂੰ ਉਹਨਾਂ ਦਾ ਪ੍ਰਕਾਸ਼ ਦਿਹਾੜਾ ਵਾ, ਉਸ ਦਿਨ ਵੀ ਸਾਰਿਆਂ ਨੇ ਅਸੀਂ ਇਕੱਤਰ ਹੋ ਕੇ ਪ੍ਰਭੂ ਦਾ ਗੁਣਗਾਨ ਕਰਨਾ। ਮੈਂ ਇੱਕ ਵਾਰੀ ਫੇਰ ਸਾਰੀ ਪ੍ਰਬੰਧਕੀ ਟੀਮ ਨੂੰ ਬਹੁਤ ਹੀ ਵਧਾਈ ਦਿੰਦਾ। ਮੈਂ ਸਾਡੇ ਆਚਾਰੀਆ ਸਾਹਿਬ ਵੀ ਇੱਥੇ ਆਏ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਈਸ਼ਵਰ ਤੁਹਾਡੇ ਸਾਰਿਆਂ ਤੇ ਅਪਾਰ ਕਿਰਪਾ ਕਰੇ। ਜੈ ਕਬੀਰ, ਧੰਨ ਕਬੀਰ।